ਵਿਪਤਾ, ਵਿਪਤਾ, ਵਿਪਤਾ। ਝੋਨੇ ਦੇ ਸੀਜ਼ਨ ਦੇ ਵਿੱਚ ਪਈ ਬਲਾਚੌਰ ਦੇ ਕਿਸਾਨਾਂ ਨੂੰ ਵਿਪਤਾ, ਕਿਉਂਕਿ ਇੱਥੇ ਹੋ ਰਿਹਾ ਹੈ ਇੱਕ ਵੱਖਰਾ ਕੰਮ। ਦਰਅਸਲ ਇਲਾਕੇ ਤੇ ਆਸ-ਪਾਸ ਦੇ ਕਿਸਾਨ ਬਾਹਲੇ ਹੀ ਪਰੇਸ਼ਾਨ ਨੇ, ਕਿਉਂਕਿ ਇੱਥੇ ਲੱਗੇ ਹੋਏ ਟਰਾਂਸਫਾਰਮਰ ਰੋਜ਼ ਬੰਦ ਹੋ ਰਹੇ ਨੇ। ਤੇ ਬੰਦ ਕਿਉਂ ਹੋ ਰਹੇ ਨੇ? ਕਿਉਂਕਿ ਚੋਰ ਇੱਥੇ ਆਉਂਦੇ ਨੇ ਤੇ ਟਰਾਂਸਫਾਰਮਰ ਦਾ ਤੇਲ ਚੋਰੀ ਕਰਕੇ ਲੈ ਜਾਂਦੇ ਨੇ, ਜਿਸ ਤੋਂ ਬਾਅਦ ਪਾਵਰਕਾਮ ਨੂੰ ਇਸ ਦੀ ਮੁਰੰਮਤ ਵਾਸਤੇ ਚੰਗਾ ਲੰਬਾ ਸਮਾਂ ਲੱਗ ਜਾਂਦਾ ਹੈ ਜਾਂ ਫਿਰ ਕਈ ਕਈ ਦਿਨ ਲੱਗ ਜਾਂਦੇ ਨੇ, ਜਿਸ ਕਰਕੇ ਇਹਨਾਂ ਦੀ ਫਸਲ ਦਾ ਵੀ ਹਰਜਾ ਹੋ ਰਿਹਾ। ਤੇ ਹੁਣ ਕਿਸਾਨ ਪਰੇਸ਼ਾਨ ਹੋ ਚੁੱਕੇ ਨੇ ਕਿ ਆਖਰਕਾਰ ਜਾਣ ਤੇ ਕਿਹਦੇ ਕੋਲ ਜਾਣ। ਇਸ ਲਈ ਕਿਸਾਨ ਮੰਗ ਕਰ ਰਹੇ ਨੇ ਕਿ ਪੁਲਿਸ ਇਲਾਕੇ 'ਚ ਗਸ਼ਤ ਵਧਾਵੇ, ਪੁਲਿਸ ਅਜਿਹੇ ਇੰਤਜ਼ਾਮ ਕਰੇ ਕਿ ਚੋਰ ਅਜਿਹੀ ਵਾਰਦਾਤਾਂ ਨੂੰ ਅੰਜਾਮ ਨਾ ਦੇ ਸਕਣ, ਕਿਉਂਕਿ ਇਸ ਦੇ ਨਾਲ ਸਭ ਤੋਂ ਜ਼ਿਆਦਾ ਹਰਜਾ ਫਸਲ ਦਾ ਹੋ ਰਿਹਾ ਹੈ ਤੇ ਕਿਸਾਨ ਵਾਸਤੇ ਉਸ ਦੀ ਜ਼ਮੀਨ ਹੀ ਉਸ ਦੀ ਮਾਂ ਹੁੰਦੀ ਹੈ ਤੇ ਉਸ ਦੀ ਫਸਲ ਉਸ ਦਾ ਸੁਪਨਾ ਪੂਰਾ ਕਰਦੀ ਹੈ। ਪਰ ਜਦੋਂ ਟਰਾਂਸਫਾਰਮਰ ਦੇ ਵਿੱਚੋਂ ਤੇਲ ਚੋਰੀ ਹੋ ਜਾਂਦਾ ਹੈ ਤੇ ਬਿਜਲੀ ਦੀ ਸਪਲਾਈ ਬੰਦ ਹੋ ਜਾਂਦੀ ਹੈ। ਸੋ ਇਸ ਲਈ ਕਿਸਾਨਾਂ ਦੀ ਦਿੱਕਤ ਹੋਣਾ ਜਾਇਜ਼ ਹੈ। ਤੁਸੀਂ ਆਪ ਹੀ ਸੁਣ ਲਵੋ ਕਿਵੇਂ ਪਰੇਸ਼ਾਨ ਨੇ ਬਲਾਚੌਰ ਦੇ ਕਿਸਾਨ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਇਹ ਜਿਹੜਾ ਤੁਹਾਡਾ ਟਰਾਂਸਫਾਰਮ ਚੋਰੀ ਹੋਇਆ ਤੇ ਤੁਹਾਨੂੰ ਇਹ ਕਿਵੇਂ ਜਾਣਕਾਰੀ ਮਿਲੀ ਜੀ?
ਇਹ ਸਵੇਰੇ ਸਾਡੇ ਇੱਧਰ ਇੱਕ ਪਿੰਡ ਦੇ ਮੁੰਡਾ ਆ ਸਰਬਜੀਤ ਸਿੰਘ ਜੋਨੀ, ਉਹ ਕੁਦਰਤੀ ਇੱਧਰ ਖੇਤਾਂ ਨੂੰ ਆਏ ਸੀ ਗੇੜਾ ਮਾਰਨ, ਆਂਦੇ ਹੀ ਆ ਹਰ ਰੋਜ਼ ਝੋਨੇ ਨੂੰ ਪਾਣੀ ਪੂਣੀ ਲਾਉਂਦੇ ਆ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਆ ਤੁਹਾਡਾ ਜਿਹੜਾ ਹੈਗਾ ਟਰਾਂਸਫਾਰਮ ਚੋਰੀ ਹੋਇਆ ਵੀ ਗਿਰਿਆ ਹੈ ਥੱਲੇ।
ਇਹ ਕਿਹੜੀ ਜਗ੍ਹਾ ਜੀ ਜਿੱਥੇ?
ਇਹ ਬੇਲਾ ਤਾਜੋਵਾਲ ਜੀ।
ਇਹ ਕਿੰਨੇ ਟਰਾਂਸਫਾਰਮ ਚੋਰੀ ਹੋਏ ਤੁਹਾਡੇ?
ਇਹ ਇਸੇ ਰਾਤ ਵਿੱਚ ਹੁਣ ਇਹ ਦੋ ਟਰਾਂਸਫਾਰਮ ਚੋਰੀ ਹੋਏ ਆ ਜੀ।
ਇਹ ਤੁਹਾਡਾ ਇਹਨਾਂ ਤੋਂ ਕਿੰਨੀ ਦੂਰੀ ਦਾ ਫਰਕ ਹੈ ਦੋਨਾਂ ਟਰਾਂਸਫਾਰਮਾਂ ਦਾ?
ਐਵੇਂ ਬਸ 3-4 ਕਿੱਲੇ ਦਾ ਜੀ, 4-5 ਕਿੱਲੇ ਦਾ ਹੋਊਗਾ ਜੀ ਫਰਕ।
ਤੇ ਤੁਸੀਂ ਕੋਈ ਇਹਦੀ ਦਰਖਾਸਤ ਵਗੈਰਾ ਜਾਂ ਕੋਈ ਕਰਵਾਈ ਹੈ ਕੋਈ ਨੋਟ?
ਬਸ ਹੁਣ ਅਸੀਂ ਕਰਵਾ ਰਹੇ ਹਾਂ ਜੀ, ਹੁਣ ਆਪਣਾ ਉੱਥੇ ਚੌਂਕੀ ਜਾਵਾਂਗੇ ਆਸਰੋਂ, ਆਸਰੋਂ ਜਾ ਕੇ ਅਸੀਂ ਲਿਖਵਾਉਣ ਲੱਗੇ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਪਹਿਲਾਂ ਵੀ 10 ਕੁ ਸਾਲ ਪਹਿਲਾਂ ਵੀ ਸਾਡਾ ਇਹੋ ਜਿਹਾ ਟਰਾਂਸਫਾਰਮ ਚੋਰੀ ਹੋ ਲਿਆ ਜੀ।
ਠੀਕ ਹੈ ਜੀ।
ਉਸ ਟਾਈਮ ਵੀ ਅਸੀਂ ਕੰਪਲੇਂਟ ਲਿਖਾਈ ਸੀ ਆਸਰੋਂ ਚੌਂਕੀ ਵਿੱਚ।
ਠੀਕ ਹੈ ਜੀ।
ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਤਾਂ ਬਹੁਤ ਹਾਲਾਤ ਖਰਾਬ ਹੋਏ ਹੋ ਆ ਵੀ ਲੋਕਾਂ ਦਾ ਝੋਨੇ ਦੇ ਦਿਨ ਆ ਤੇ ਮੇਨ ਰੋਡ ਦੇ ਉੱਤੇ ਆ,
ਜਿੱਥੋਂ ਆਮ ਆਵਾਜਾਈ ਹੈ।
ਹਾਂ, ਹਰ ਜਿਹੜੀ ਆਮ ਤਕਰੀਬਨ ਰਾਤ ਨੂੰ ਵੀ ਕੁਛ ਇੱਧਰ ਅੱਗੇ ਪਿੰਡ ਹੈਗਾ ਜੀ, ਬਹੁਤ ਘਰ ਰਹਿੰਦੇ ਖੇਤਾਂ ਵਿੱਚ ਤੇ ਉਹ ਆਉਂਦੇ ਜਾਂਦੇ ਰਹਿੰਦੇ ਰਾਤਾਂ ਨੂੰ ਵੀ, ਤੇ ਇਹ ਹਾਲਾਤ ਮਤਲਬ ਰੋਡ ਦੇ ਉੱਤੇ ਆ ਤਾਂ ਜਿਹੜੇ ਮਤਲਬ ਖੇਤਾਂ ਦੇ ਵਿੱਚ ਆ ਉਹਨਾਂ ਦਾ ਕੀ ਬਣੂਗਾ?
ਨਾਂ ਤੁਹਾਡਾ ਜੀ?
ਗੁਰਮੋਹਨ ਸਿੰਘ ਨਾਮ ਆ ਜੀ।
ਇਹ ਜਿਹੜਾ ਟਰਾਂਸਫਾਰਮ ਹੈ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਟਰਾਂਸਫਾਰਮ ਚੋਰੀ ਹੋ ਗਿਆ?
ਸਵੇਰੇ ਇੱਧਰ ਨੂੰ ਸੈਰ ਨੂੰ ਆਏ ਸੀਗੇ ਤਕਰੀਬਨ 5:30 6 ਵਜੇ ਦੇ ਕਰੀਬ ਜੀ। ਜਦੋਂ ਉਸ ਟਾਈਮ ਆ ਕੇ ਦੇਖਿਆ ਤਾਰ ਸਾਰੀ ਟੁੱਟੀ ਵੀ ਸੀਗੀ ਜੀ ਤੇ ਟਰਾਂਸਫਾਰਮ ਪੱਟ ਕੇ ਥੱਲੇ ਸਿੱਟਿਆ ਹੋਇਆ ਸੀਗਾ ਜੀ।
ਤੇ ਇਹ ਜਿਹੜੀ ਹੈ, ਇਹ ਕਿਹੜਾ ਪਿੰਡ ਕਿਹੜਾ ਪੈਂਦਾ ਜੀ ਇਹ?
ਬੇਲਾ ਤਾਜੋਵਾਲ ਜੀ।
ਤੇ ਇਹ ਜਿਹੜਾ ਟਰਾਂਸਫਾਰਮ ਹੈ, ਇਹ ਤੁਹਾਨੂੰ ਜਿਹੜਾ ਹੈਗਾ ਇਹਦੇ ਉੱਪਰ ਇਹਦੇ ਲੌਕ ਲੂਕ ਹੁੰਦੇ, ਵੈਲਡਿੰਗ ਕਰਾਈ ਹੁੰਦੀ ਹੈ, ਕੋਈ ਇਦਾਂ ਦਾ ਕੀਤਾ ਸੀ ਕਿ?
ਵੈਲਡਿੰਗ ਕਰਾਈ ਹੋਈ ਸੀ, ਬਕਾਇਦਾ ਪੱਤੀਆਂ ਲਾਈਆਂ ਸੀਗੀਆਂ, ਪੱਤੀਆਂ ਤੁਸੀਂ ਦੇਖ ਸਕਦੇ ਹੋ ਗ੍ਰਾਈਂਡਰ ਨਾਲ ਵੱਢੀਆਂ ਹੋਈਆਂ ਨੇ ਜੀ।
ਤੇ ਇਹਦੇ ਬਾਰੇ ਕਿਸੇ ਨੇ ਤੁਹਾਨੂੰ ਨਹੀਂ ਦੱਸਿਆ ਕਿ ਸੈਰ ਕਰਨ ਆਇਆਂ ਨੂੰ ਪਤਾ ਲੱਗਿਆ ਤਾਂ?
ਸੈਰ ਕਰਨ ਆਏ ਸੀਗੇ ਅਸੀਂ, ਉਸ ਟਾਈਮ ਦੇਖਿਆ ਜੀ। ਤਕਰੀਬਨ ਡੇਲੀ ਸਾਰੇ ਬੰਦੇ ਆਉਂਦੇ ਤੇ ਸੈਰ ਕਰਨ ਜੀ। ਸਵੇਰੇ ਜਦੋਂ ਸੈਰ ਕਰਨ ਆਉਂਦੇ ਹੋਏ ਦੇਖਿਆ ਸਾਡਾ ਟਰਾਂਸਫਾਰਮਰ ਥੱਲੇ ਪੱਟਿਆ ਹੋਇਆ ਡਿੱਗਿਆ ਸੀ।